ਸੁਜਾਨਪੁਰ ਛੰਜੇਲੀ ਰੇਲਵੇ ਕਰੋਸਿੰਗ ਰੂਟ ਤੋਂ ਜੋ ਕਿ ਆਜ਼ਾਦੀ ਤੋਂ ਬਾਅਦ ਸੱਤਰ ਅੱਸੀ ਸਾਲ ਤੋਂ ਚੱਲ ਰਿਹਾ ਸੀ, ਦੱਸ ਦਈਏ, ਪਰ ਅੱਜ ਰੇਲਵੇ ਵਿਭਾਗ ਵੱਲੋਂ ਬੰਦ ਕਰ ਦਿੱਤਾ ਗਿਆ, ਜਿਸ ਕਾਰਨ ਹੁਣ ਇਸ ਮਾਰਗ ਨਾਲ ਜੁੜੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਇਸ ਮੌਕੇ ਕੌਂਸਲਰ ਲక్ష్ਮੀ ਵਰਮਾ ਨੇ ਦੱਸਿਆ ਹੈ ਕਿ ਇਸ ਰਸਤੇ ਤੋਂ ਰੋਜ਼ਾਨਾ ਕਰੀਬ ਦਸ ਤੋਂ ਬਾਰਾਂ ਪਿੰਡਾਂ ਦੇ ਲੋਕ ਸੁਜਾਨਪੁਰ ਆਉਂਦੇ ਨੇ ਅਤੇ ਲੜਕੇ ਲੜਕੀਆਂ ਵੀ ਇਸ ਰਸਤੇ ਦੀ ਵਰਤੋਂ ਕਰਕੇ ਸਕੂਲ ਪੜ੍ਹਨ ਲਈ ਆਉਂਦੇ ਨੇ। ਜੇਕਰ ਇਹ ਸੜਕ ਬੰਦ ਹੋ ਗਈ ਤਾਂ ਲੋਕਾਂ ਨੂੰ ਹਰ ਰੋਜ਼ ਇੱਥੇ ਬੱਚੇ ਸਕੂਲਾਂ 'ਚ ਜਿਹੜੇ ਪੜ੍ਹਨ ਜਾਂਦੇ ਨੇ, ਉਹਨਾਂ ਨੂੰ ਜੇਕਰ ਅਸੀਂ ਗੱਲ ਕਰੀਏ ਤਾਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਸਕਦਾ ਹੈ ਅਤੇ ਜੇਕਰ ਇਹ ਸੜਕ ਬੰਦ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਚਾਰ ਮੀਲ ਹੋਰ ਸਫ਼ਰ ਕਰਨਾ ਪੈ ਸਕਦਾ ਹੈ। ਸਾਂਸਦ ਸੁਖਵਿੰਦਰ ਸਿੰਘ ਰੰਧਾਵਾ ਨੂੰ ਜਦ ਇਸ ਬਾਰੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ ਇਸ ਦੇ ਉੱਤੇ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਉਹਨਾਂ ਨੇ ਕਿਹਾ ਹੈ ਕਿ ਇਸ ਰੂਟ ਨੂੰ ਜਲਦੀ ਤੋਂ ਜਲਦੀ ਖੁਲਵਾਇਆ ਜਾਵੇਗਾ ਅਤੇ ਜੋ ਲੋਕ ਜਿਹੜੇ ਨੇ ਇੱਥੋਂ ਆਉਣ ਜਾਣ ਦਾ ਕੰਮ ਕਰਦੇ ਨੇ, ਕਿਸੇ ਵੀ ਕਿਸਮ ਦੀ ਦਿੱਕਤ ਜਿਹੜੀ ਆ ਉਹਨਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਲੋਕ ਇਸ ਸੜਕ ਦੀ ਵਰਤੋਂ ਨੂੰ ਜਿਹੜਾ ਹੈ ਉਹ ਬੰਦ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਇਹ ਹੋਏਗਾ।
ਮੈਂ ਲਕਸ਼ਮੀ ਵਰਮਾ, ਐਮ ਸੀ ਵਾਰਡ ਨੰਬਰ ਨੌ, ਮੁਹੱਲਾ ਸ਼ੇਖਾਂ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜਿਹੜਾ ਇਹ ਰੇਲਵੇ ਕਰੋਸਿੰਗ ਜੋ ਕਿ ਮੁਹੱਲਾ ਸ਼ੇਖਾਂ ਨੂੰ ਲੱਗਦਾ ਹੈ, ਇੱਧਰੋਂ ਦਸ ਬਾਰਾਂ ਪਿੰਡ ਲੱਗਦੇ ਹਨ ਜਿੱਥੋਂ ਕਿ ਲੋਕਾਂ ਦਾ ਆਉਣਾ ਜਾਣਾ ਹੈ ਅਤੇ ਨਾਲ ਹੀ ਇੱਥੇ ਸਾਡੇ ਸਰਕਾਰੀ ਸਕੂਲ ਹੈ ਕੁੜੀਆਂ ਦਾ, ਜਿੱਥੋਂ ਕਿ ਬੱਚੇ ਦੂਰ ਦੂਰ ਤੋਂ ਪੜ੍ਹਨ ਆਉਂਦੇ ਹਨ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਰਸਤੇ ਨੂੰ ਬੰਦ ਨਾ ਕੀਤਾ ਜਾਵੇ ਅਤੇ ਨਾਲ ਹੀ ਸਾਡੇ ਐਮ ਪੀ ਸੁਖਜਿੰਦਰ ਰੰਧਾਵਾ ਜੀ ਨੂੰ ਇਹੀ ਬੇਨਤੀ ਹੈ ਕਿ ਇਸ ਕਰੋਸਿੰਗ ਬਾਰੇ ਧਿਆਨ ਦੇਣ ਅਤੇ ਇਸ ਰਸਤੇ ਦੇ ਬੰਦ ਹੋਣ ਨਾਲ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।